ਸਮਾਗਮ 23 24 25 ਦੇ ਉਹ ਐਸਾਗਾ ਕੀਰਤਨ ਕਰ ਸਕਦੇ ਕਿ ਨਹੀਂ ਕਰ ਸਕਦੇ ਜਾਂ ਇਸ ਜਗ੍ਹਾ ਦੇ ਉੱਤੇ ਗੁਰਮਤ ਦਾ ਸਮਾਗਮ ਹੈ ਉਹਦੇ ਵਿੱਚ ਆਪਾਂ ਕਿਹੜੀ ਬੋਲੀ ਬੋਲਣੀ ਆ ਜਾਂ ਆਪਾਂ ਗੀਤ ਗਾਉਣੇ ਆ ਜਾਂ ਸ਼ਬਦ ਪੜ੍ਹਨੇ ਆ ਇਹ ਬਿਲਕੁਲ ਬਹੁਤ ਵੱਡੀ ਕੋਰ ਲੰਗਣਾ ਕੀਤੀ ਆ ਜਿਹਦੀ ਤੁਰੰਤ ਪੰਜਾਬ ਸਰਕਾਰ ਵੀ ਮਾਫੀ ਮੰਗੇ ਹਰਜੋਤ ਸਿੰਘ ਬੈਂਸ ਉਹ ਬਿਲਕੁਲ ਇਹਦੀ ਮਾਫੀ ਮੰਗੇ ਕਿ ਜੋ ਕੀਤਾ ਉਹ ਸਾਰਾ ਇਹਦਾ ਸਾਰਾ ਗਲਤ ਹੋਇਆ ਤੋ ਮੈਂ ਅੱਜ ਤੁਹਾਨੂੰ ਵੀ ਸਾਰਿਆਂ ਨੂੰ ਤਾਂ ਕਸ਼ਟ ਦਿੱਤਾ ਅਸੀਂ ਸਵੇਰ ਦੇ ਸਾਰੇ ਸਾਥੀ ਇਕੱਠੇ ਸੀਗੇ ਭਈ ਇਹ ਬਹੁਤ ਵੱਡਾ ਅੱਜ ਦੇਸ਼ ਦੇ ਦੇਸ਼ ਤੇ ਵਿਦੇਸ਼ ਦਾ ਮੁੱਦਾ ਬਣ ਗਿਆ ਤੇ ਮੇਰਾ ਖਿਆਲ ਆ ਸੈਂਕੜਿਆਂ ਦੇ ਵਿੱਚ ਲੋਕਾਂ ਦੀਆਂ ਕੰਪਲੇਂਟਾਂ ਵੀ ਆ ਗਈਆਂ ਤੇ ਲੋਕਾਂ ਨੇ ਇਸ ਗੱਲ ਦਾ ਬੁਰਾ ਵੀ ਮਨਾਇਆ ਤੇ ਮੈਂ ਅੱਜ ਵੀ ਇਹਨਾਂ ਨੂੰ ਕਹਿਣਾ ਚਾਹੁੰਨਾ ਟਕਰਾਅ ਵਾਲੀ ਟਕਰਾਅ ਕੀ ਆ ਟਕਰਾਅ ਕੋ ਝਗੜਾ ਨਹੀਂ ਹੁੰਦਾ ਬੇ ਕੋਈ ਇੱਕ ਦੂਏ ਨਾਲ ਲੜਨਾ ਝਗੜਾ ਟਕਰਾਅ ਹੁੰਦਾ ਪੈਰਲਲ ਪ੍ਰੋਗਰਾਮ ਰੱਖਣੇ ਤੇ ਜਿਹੜੇ ਅਸੀਂ ਪੈਰਲਲ ਪ੍ਰੋਗਰਾਮ ਰੱਖੇ ਆ ਉਹਨਾਂ ਦੇ ਪੈਰਲਲ ਹੀ ਨਹੀਂ ਰੱਖ ਦਿੱਤੇ ਆ ਤੇ ਉਹ ਪੈਰਲਲ ਦਾ ਨਤੀਜਾ ਕੀ ਨਿਕਲਿਆ ਕਿਉਂਕਿ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਜਾਂ ਹੋਰ ਧਾਰਮਿਕ ਜਥੇਬੰਦੀਆਂ ਜਿਹੜੀਆਂ ਇਹਨਾਂ ਪਿਰਤਾਂ ਦੇ ਵਿੱਚ ਹਮੇਸ਼ਾ ਮੋਹਰੇ ਰਹਿੰਦੀਆਂ ਉਹਨਾਂ ਨੂੰ ਪਤਾ ਹੁੰਦਾ ਬੇ ਧਾਰਮਿਕ ਸਮਾਗਮ ਜਿਹੜੇ ਆ ਜਾਂ ਕੋਈ ਸੈਮੀਨਾਰ ਆ ਉਹ ਕਿਵੇਂ ਕਰਵਾਉਣੇ ਆ ਉਥੇ ਕਿਵੇਂ ਮर्यादा ਦਾ ਲੰਘਣ ਨਾ ਹੋਵੇ ਉਹ ਮर्यादा ਦਾ ਵੀ ਧਿਆਨ ਰੱਖਣਾ ਸੋ ਮੈਂ ਇਹ ਇਹਨਾਂ ਨੂੰ ਕਹਿਣਾ ਚਾਹੁੰਨਾ ਹਾਲੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ ਵਾਪਸ ਤਾਲਮੇਲ ਕਰਨਾ ਕੋਈ ਔਖਾ ਨਹੀਂ ਤੁਸੀਂ ਪੰਜਾਬ ਸਰਕਾਰਿਆਂ ਸ਼ੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਧਾਰਮਿਕ ਕਾਰਜ ਕਰਦੀ ਆ ਤੁਸੀਂ ਸਗੋਂ ਅਸੀਂ ਤੁਹਾਨੂੰ ਸਾਦੇ ਤੁਸੀਂ ਸਾਨੂੰ ਸਾਧ ਲਾਓ ਤੁਸੀਂ ਕੋਈ ਇਦਾਂ ਦੇ ਬਣਾ ਦਿਓ ਕੋਈ ਇਵੈਂਟ ਇਦਾਂ ਦੇ ਸਥਾਪਿਤ ਕਰ ਦਿਓ ਵੀ ਜਿਹੜਾ ਪਤਾ ਲੱਗੇ ਤੇ ਸਦੀਵ ਕਾਲ ਯਾਦ ਵੀ ਰਹਿ ਜਾਂਦੀ ਹੁੰਦੀ ਆ ਸਰਕਾਰਾਂ ਦੀ ਪੇ ਕਿਹੜਾ ਕਾਰਜ ਕੀਤਾ ਤੇ ਧਾਰਮਿਕ ਸਮਾਗਮ ਦਾ ਅਸੀਂ ਕਰਨ ਦੇ ਵਿੱਚ ਸਮਰਥੀਆਂ ਤੇ ਕਰੀ ਵੀ ਜਾਂਦੇ ਆ ਸੋ ਇਸ ਕਰਕੇ ਮੈਂ ਦੁਬਾਰਾ ਫੇਰ ਤੁਹਾਡੇ ਮੀਡੀਅਮ ਰਾਹੀਂ ਇਹੋ ਕਹਿਣਾ ਚਾਹਨਾ ਕਿ ਇਹ ਗੁਸਤਾਖੀ ਬਹੁਤ ਵੱਡੀ ਆ ਇਹ ਗੁਸਤਾਖੀ ਦੀ ਤੁਰੰਤ ਸਰਕਾਰ ਮਾਫੀ ਵੀ ਮੰਗੇ ਤੇ ਆਗਾਹ ਦੇ ਜਿੰਨੇ ਸਮਾਗਮ ਆ ਉਹ ਆਪਣੇ ਤੌਰ ਤੇ ਨਾ ਕਰੇ ਸ਼ੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਆਪਣੇ ਜਿਹੜੇ ਅਸੀਂ ਕਰ ਰਹੇ ਉਹਨਾਂ 'ਚ ਸਹਿਯੋਗ ਕਰੇ ਕਈ ਵਾਰੀ ਫੇਰ ਸਵਾਲ ਵੀ ਉੱਠਣਗੇ ਕਿ ਇਹ ਬੈਨ ਲਾ ਗਿਆ ਫਿਰ ਸ਼ੋਮਨੀ ਕਮੇਟੀ ਬੈਨ ਲਾਤਾ ਪੰਜਾਬ ਸਰਕਾਰ ਤੇ ਕੋਈ ਭਰਾਵੋ ਬੈਨ ਨਹੀਂ ਲਾਇਆ ਦਿੱਲੀ ਵਾਲੇ ਵੀ ਕਰ ਰਹੇ ਆ ਉਹ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰ ਰਹੀ ਆ ਹਰਿਆਣਾ ਦੇ ਵਿੱਚ ਹਰਿਆਣਾ ਕਮੇਟੀ ਆਪਣੇ ਤੌਰ ਤੇ ਕੋ ਪ੍ਰੋਗਰਾਮ ਲੀਕਦੇ ਹੋਊਗੀ ਤੇ ਤਖਤ ਪਡਣਾ ਸਾਹਿਬ ਆਪਣੇ ਤੌਰ ਤੇ ਲੀਕ ਰਿਹਾ ਧਾਰ ਤਖਤ ਹਜੂਰ ਸਾਹਿਬ ਆਪਣੇ ਤੌਰ ਤੇ ਲੀਕ ਰਿਹਾ ਉਹ ਸਮਰਾਥਿਆ ਖਾਲਸੇ ਪੰਥ ਦੀਆਂ ਜਮਹਰ ਮਤ ਜਥੇਬੰਦੀਆਂ ਸੋ ਮੈਂ ਅੱਜ ਵੀ ਇਹ ਕਹਿਣਾ ਚਾਹੁੰਦਾ ਕਿ ਇਹ ਸ਼ਰੀਕ ਨਾ ਬਣਿਆ ਜਾਵੇ ਇਦੇ ਵਿੱਚ ਸਹਿਯੋਗ ਕਰੋ ਤੁਹਾਡਾ ਜੀਆਆਂ ਕਰਾਂਗੇ ਤੇ ਨਾ ਫਿਰ ਆਪਣੀ ਇਤਨ ਦੀਆਂ ਅਗਨੀ ਪ੍ਰੀਖਿਆਵਾਂ ਵਿੱਚ ਪਾਓ ਕੋਈ ਨਾ ਕੋਈ ਅਵਗਿਆ ਜ਼ਰੂਰ ਹੋ ਜਾਂਦੀ ਆ ਤੇ ਸਹਿਜਤਾਰੀ ਤੇ ਸਿੱਖ ਇਹ ਦੋ ਸਾਡੇ ਆਪਣੇ ਅਦਰਵਾਇਜ਼ ਲਾ ਲਈਏ ਸਾਡੇ ਸਿੱਖ ਦੇ ਇਹ ਹੈਗੇ ਆ ਪ੍ਰਭਾਸ਼ਾ ਜਿਹੜੀ ਚੱਲਦੀ ਆ ਚਾਹੇ ਸਿੱਖ ਪੰਥ ਦੀ ਆਪਾਂ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀ ਉਹਦੇ ਜਿਹੜੇ ਵੋਟਰ ਆ ਉਹਦੀ ਪ੍ਰਭਾਸ਼ਾ ਚੱਲਦੀ ਆ ਪਰ ਫਰਕ ਨਹੀਂ ਕੋਈ ਵੀ ਉਹ ਇੱਕ ਵੱਖਰਾ ਕਨਸੈਪਟ ਆ ਸਾਇਦ ਧਾਰੀ ਸਿੱਖ ਮੈਂ ਜਿੱਦਾਂ ਪਹਿਲਾਂ ਵੀ ਬੇਨਤੀ ਕੀਤੀ ਆ ਆ ਕੇ ਸੇਵਾ ਕਰੇ ਸਾਰੇ ਕੰਮਾਂ ਦੇ ਵਿੱਚ ਆ ਕੇ ਯੋਗਦਾਨ ਆਪਣਾ ਪਾਵੇ ਪਰ ਧਾਰਮਿਕ ਸਮਾਗਮ ਜਿਹੜੇ ਆ ਉਹ ਧਾਰਮਿਕ ਜਥੇਬੰਦੀਆਂ ਹਮੇਸ਼ਾ ਕਰਦੀਆਂ ਇਹ ਵਧੀਆ ਸਨੇਹਾ ਜਾਊਗਾ ਕਿ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਪੰਜਾਬ ਸਰਕਾਰ ਨੇ ਸਹਿਯੋਗ ਕੀਤਾ ਤੇ ਉਹਦੇ ਵਿੱਚ ਜਿੱਥੇ ਅਸੀਂ ਆਪਣੇ ਸਮਾਗਮ ਆਪਣੇ ਤੌਰ ਤੇ ਮਨਾਉਣੇ ਆ ਜਿਹੜੇ ਕੋਈ ਇਹਨਾਂ ਨੇ ਵੈਲਫੇਅਰ ਚ ਕੋਈ ਸੋਸ਼ਲ ਤੌਰ ਤੇ ਇਹਨਾਂ ਦੇ ਕੋਈ ਸੈਮੀਨਾਰ ਰੱਖਣਾ ਅਸੀਂ ਆਪਣੇ ਬਲਾਰੇ ਭੇਜ ਦਿਆਂਗੇ ਉਹ ਹੋਣ ਬਾਕੀ ਜਿਹੜੀ ਆ ਬਈ ਹੁਣ ਅੱਜ ਵੀ ਕਿਉਂਕਿ ਸਿਆਣੇ ਕਹਿੰਦੇ ਆ ਨਾ ਬਈ ਘਰ ਦੇ ਭਾਗ ਬਨੇਰੇ ਤੋਂ ਦਿਖ ਜਾਂਦੇ ਆ ਤੇ ਉਹ ਭਾਗ ਅੱਜ ਬਨੇਰੇ ਤੋਂ ਦਿਸ ਪਏ ਆ ਹਾਲੇ ਤਾਂ ਪਹਿਲਾ ਸ਼ਾਟ ਹੋਇਆ ਤੇ ਆ ਆ ਬਿਲਕੁਲ ਲੋਕਾਂ ਨੇ ਰਾਜਨੀਤੀ ਨੂੰ ਛੱਡ ਕੇ ਉਸ ਦਿਨ ਮੈਂ ਜਿਹੜੀ ਗੱਲ ਕਹੀ ਸੀ ਉਹਨੂੰ ਸ਼ਾਇਦ ਬੁਰਾ ਮੰਨਿਆ ਬਈ ਹੋਰਿੰਗ ਕਮੇਟੀ ਇੱਕ ਅਧਿਕਾਰ ਇੱਕ ਅਧਿਕਾਰ ਰੱਖਦੀ ਇੱਕ ਅਧਿਕਾਰ ਹਾਸ ਕਰਕੇ ਰੱਖਦੀ ਹੈ ਇਲੈਕਟਿਡ ਕਨਸਟੀਟਿਊਸ਼ਨਲ ਬਾਡੀ ਆ ਸੋ ਉਸ ਦਿਨ ਇਹ ਮਹੂਸੂਸ ਹੁੰਦਾ ਸੀ ਵੀ ਸ਼ਾਇਦ ਬਈ ਇਹ ਸਾਨੂੰ ਟਾਰਗੇਟ ਕਰ ਰਹਾ ਹੈ ਟਾਰਗੇਟ ਨਹੀਂ ਕਰ ਰਹਾ ਵੀਰੋ ਭਰਾਤਾਚਾਰੀ ਨੂੰ ਵਧਾਈਏ ਨਾ ਕਿ ਉਹ ਕਾਰਜ ਕਰਦੇ ਜਿਹਦੇ ਨਾਲ ਫਿਰ ਸ਼ਰਮਸ਼ਾਰ ਹੋਣਾ ਪਵੇ ਜਿੱਦਾਂ ਆਪਾਂ ਅੱਜ ਸ਼ਰਮਸ਼ਾਰ ਹੋਏ ਆ ਕੱਲ ਦੇ ਲਗਾਤਾਰ মিডিਏ ਨੇ ਚਾਹੇ ਉਹ ਦੇਸ਼ ਆ ਤੇ ਚਾਹੇ ਵਿਦੇਸ਼ ਆ ਤੇ ਹੈ ਵੀ ਬਹੁਤ ਪੈੜੀ ਗੱਲ ਕਿ ਸਤ ਗੁਰਾਂ ਦਾ 350 ਸਾਲਾ ਸ਼ਹੀਦ ਦੀ ਗੁਰਪੁਰਬ ਨੱਚਾਂਗੇ ਤੱਪਾਂਗੇ ਭੰਗੜੇ ਪਾਵਾਂਗੇ ਕੋ ਖੁਸ਼ੀਦਾਰ ਕਰਾਂਗੇ ਸਤ ਗੁਰਾਂ ਨੇ ਤਾਂ ਬਲੀਦਾਨ ਦਿੱਤਾ ਸੀ ਇਸ ਦੇਸ਼ ਦੇ ਧਰਮ ਨੂੰ ਬਚਾਉਣ ਲਈ ਤੇ ਇੱਕ ਸੁਰਤਾ ਰੱਖਣ ਲਈ ਤੇ ਅੱਜ ਜੇ ਦੇਸ਼ ਜਿਉਂ ਰਿਹਾ ਤੇ ਗੁਰੂ ਸਾਹਿਬ ਜੀ ਦੀ ਉਹ ਕੁਰਬਾਨੀ ਸਦਕਾ ਹੀ ਆ ਨਾ ਤੇ ਆਪਾਂ ਫਿਰ ਇਹ ਕੰਮ ਕਾਰਜ ਕਰਾਂਗੇ ਤੇ ਉਹ ਵੀ ਮੰਤਰੀ ਸਾਹਿਬ ਆਪ ਹਾਜ਼ਰ ਹੋਣ ਇਸ ਕਰਕੇ ਤੁਹਾਨੂੰ ਮੈਂ ਤੁਹਾਡਾ ਇਹ ਜਾਣਨਾ ਕਿ ਕਿਲੇ ਲੈਕ ਆਫ ਹੁੰਦੀ ਨਾ ਵੀ ਆਪਣੇ ਨੌਲੇਜ ਹੋਵੇ ਉਸ ਲਈ ਇਦਾਂ ਦੀਆਂ ਗੱਲਾਂ ਸਹਿਬਨ ਜਿਹੜੀਆਂ ਹੋ ਜਾਂਦੀਆਂ ਆ ਸੋ ਇਸ ਕਰਕੇ ਤੁਸੀਂ ਸ਼੍ਰੋਮਣੀ ਕਮੇਟੀ ਦੇ ਨਾਲ ਸਹਿਯੋਗ ਕਰੋ ਇਹਦੇ ਵਿੱਚ ਸਾਰੀ ਜਿਹੜੀ ਸਾਡਾ ਸਾਰਿਆਂ ਦਾ ਸਤਿਕਾਰ ਵਧਾਇਆ ਤੇ ਸ਼੍ਰੋਮਣੀ ਕਮੇਟੀ ਸਾਰਿਆਂ ਨੂੰ ਜੀਵਾਂ ਆਖਦੀ ਆ ਦੇਖੋ ਪੰਜਾਬ ਸਰਕਾਰ ਜਿਹੜੀ ਆ ਕਿਉਂਕਿ ਗਲਤੀ ਕਰ ਬੈਠੀ ਬਹੁਤ ਵੱਡੀ ਹੁਣ ਜੇਲੇ ਬੰਦਾ ਗਲਤੀ ਕਰਕੇ ਫਿਰ ਜੇ ਮਾਫੀ ਮੰਗਦਾ ਮਾਫੀ ਤਾਂ ਮੈਂ ਕੱਲ ਦਾ ਕਹੀ ਜਨਾ ਮਾਫੀ ਮੰਗਣੀ ਚਾਹੀਦੀ ਆ ਤੇ ਆਗਾਹ ਤੋਂ ਮਾਫੀ ਮੰਗਣਾ ਕੰਮ ਨਹੀਂ ਚੱਲਣਾ ਮਾਫੀ ਮੰਗਣੀ ਚਾਹੀਦੀ ਉਸ ਐਕਟ ਦੀ ਆਗਾਹ ਤੋਂ ਇਸ ਗੱਲ ਦੀ ਅੰਡਰਟੇਕਿੰਗ ਕਰਨ ਬੇ ਜਿਹੜੇ ਧਾਰਮਿਕ ਸਮਾਗਮ ਸ਼ੋਹਣੀ ਕਮੇਟੀ ਮੈਂ ਫਿਰ ਦੁਬਾਰਾ ਕਹਿ ਰਿਹਾ ਮੈਂ ਬੇਨਤੀ ਕਰ ਰਿਹਾ ਉਹਨਾਂ ਨੂੰ ਕਿ ਇਹ ਅਵਗਿਆਮਾਂ ਹੋ ਜਾਂਦੀਆਂ ਜਿਲੇ ਨਾਂ ਪਤਾ ਹੋਵੇ ਜਾਣਕਾਰੀ ਨਾ ਹੋਵੇ ਧਾਰਮਿਕ ਸਮਾਗਮਾਂ ਦੀ ਪਰ ਅਗਾਂ ਦੀ ਵੀ ਕਰਨ ਪੇ ਸ਼ੋਮਣੀ ਕਮੇਟੀ ਨਾਲ ਸਹਿਯੋਗ ਕਰਨ ਜੋ ਸਰਕਾਰ ਪੱਖੀ ਉਹ ਕਰਨਗੇ ਉਹ ਚ ਅਸੀਂ ਸਹਿਯੋਗ ਕਰਾਂਗੇ ਇਹਦੇ ਚ ਪ੍ਰਧਾਨ ਜੀ ਚੰਦੇ ਨਾਲ ਸਾਹਮਣੇ ਲੈਣੀ ਚਾਹੀਦੀ ਜੀ ਜ਼ਿੰਮੇਵਾਰੀ ਇਹਦੀ ਖਲਾਕੀ ਤੌਰ ਤੇ ਇਹਦੀ ਜ਼ਿੰਮੇਵਾਰੀ ਜਿਹੜੀ ਆ ਸਰਕਾਰ ਨੂੰ ਤੁਰੰਤ ਲੈਣੀ ਚਾਹੀਦੀ ਭਗਵਾਨਤ ਮਾਨ ਮੁੱਖ ਮੰਤਰੀ ਪੰਜਾਬ ਦੇ ਆ ਉਹਨਾਂ ਨੂੰ ਇਹਦੀ ਜ਼ਿੰਮੇਵਾਰੀ ਤੁਰੰਤ ਚੱਕਣੀ ਚਾਹੀਦੀ ਆ ਤੁਹਾਨੂੰ ਜੀ ਮਾਮਲਾ ਖਾਲਸਾ ਕੇ ਸਾਹਿਬ ਤੇ ਪਹੁੰਚ ਚੁੱਕਾ ਹੈ ਵੀਰ ਸਿੰਘ ਕੱਲ ਪੇਸ਼ ਹੋਗੇ ਸੀ ਧਤੇਦਾਰ ਸਾਹਿਬ ਨੇ ਪਹਿਲੀ ਤਰੀਕ ਜਿਹੜੀ ਗੱਲ ਸਾਡੀ ਟੀਮ ਨੂੰ ਪੰਸ ਸਿੰਘ ਸੰਬਧੀ ਮੀਟਿੰਗ ਦੇ ਵਿੱਚ ਅਰਜੋਸ ਸਿੰਘ ਬੈਸ ਨੂੰ ਡਾਇਰੈਕਟਰ ਜਿਹੜੇ ਜਸਵੰਤ ਸਿੰਘ ਗੋੜਾ ਨੂੰ ਉਥੇ ਤਲਬ ਕਰਦਿਆ ਜੋ ਆਉਦਾ ਹੀ ਦੇ ਲਈ ਤੇ ਕੀ ਇਹਦੇ ਚ ਮੁੱਖ ਮੰਤਰੀ ਸ਼ੁਮੇਵਾਰ ਨਹੀਂਗਾ ਜਿਹੜੇ ਆਪਣੀ ਹੋਮੇ ਸੀ ਜਿਹੜਾ ਕਾਪੀਰਾਈਟ ਕਹਿ ਰਹੇ ਸੀ ਕਿ ਸ਼ਰੋਮਣੀ ਕਮੇਟੀ ਦਾ ਕਾਪੀਰਾਈਟ ਸਮਾਰਕਮ ਕਰਨ ਦਾ ਪਹਿਲਾ ਇੱਕ ਸੈਮੀਨਾਰ ਦੇ ਵਿੱਚ ਇਹ ਕੁਝ ਹੋ ਗਿਆ ਜੇਕਰ ਆਪਾਂ ਧਾਰਮਿਕ ਪੱਖ ਚ ਦੇ ਗੁਰੂ ਸਾਹਿਬ ਦਾ ਪ੍ਰਕਾਸ਼ ਹੋਏਗਾ ਜੇ ਉਥੇ ਇਹ ਕੁਝ ਜਿਆ ਸਮਾ ਪ੍ਰੋਗਰਾਮ ਹੋ ਗਿਆ ਤੇ ਸੰਗਤਾਂ ਦੇ ਵਿੱਚ ਕਿਸ ਤਰ੍ਹਾਂ ਦੇ ਸੰਦੇਸ਼ ਜਾਣ ਦੇ ਦੇਖੋ ਵੀਰ ਸੋ ਹੁਣੇ ਕੱਲ ਆ ਕੇ ਪੇਸ਼ ਹੋ ਗਏ ਜਹੇਦਾਰ ਸਾਹਿਬ ਨੇ 5 ਤਰੀਕ ਇਹ ਪਹਿਲੀ ਤਰੀਕ ਨੂੰ ਪੰਜ ਸਿੰਘ ਸਰਬਾਨ ਦੀ ਮੀਟਿੰਗ ਕਰਦੀ ਆ ਉਹਦੇ ਵਿੱਚ ਜਿਹੜਾ ਹਰਜੋਤ ਸਿੰਘ ਬੈਂਸ ਨੂੰ ਵੀ ਸਦਿਆ ਕਿਉਂਕਿ ਜ਼ਿੰਮੇਵਾਰ ਇਸ ਦੇ ਤੌਰ ਦੇ ਉੱਤੇ ਪਰ ਇੱਕ ਮਰਿਆਦਾ ਹੁੰਦੀ ਹੈ ਕਾਲ ਤੱਕ ਦੀ ਵੀ ਕਿਹਨੂੰ ਸਦਿਆ ਜਾ ਸਕਦਾ ਕਿਹਨੂੰ ਨਹੀਂ ਸਦਿਆ ਜਾ ਸਕਦਾ ਜ਼ਿੰਮੇਵਾਰੀ ਤਾਂ ਪੰਜਾਬ ਸਰਕਾਰ ਦੀ ਸਿੱਧੀ ਬਣਦੀ ਆ ਪਰ ਆਹ ਤੱਕ ਦਾ ਜਿੱਦੇ ਉੱਥੇ ਕਿਸੇ ਨੂੰ ਸੱਦੇ ਆ ਉਹਦੀ ਇੱਕ ਮਰਿਆਦਾ ਆ ਕਿ ਕਿਹਨੂੰ ਸੱਦਿਆ ਜਾ ਸਕਦਾ ਉਹ ਜਹੇਦਾਰ ਸਾਹਿਬ ਨੇ ਜੇ ਜਿਹਨੂੰ ਜਿਹਨੂੰ ਸੱਦਿਆ ਆ ਉਹਨੇ ਸੋਚ ਸਮਝ ਕੇ ਸਾਰਾ ਸੱਦਿਆ ਹੁਣ اخਲਾਕੀ ਜ਼ਿੰਮੇਵਾਰੀ ਇਹ ਪੰਜਾਬ ਸਰਕਾਰ ਦੀ ਮੁੱਖ ਮੰਤਰੀ ਸਾਹਿਬ ਦੇ ਵਿੱਚ ਇੱਕ ਪ੍ਰੋਗਰਾਮ ਹੋਇਆ ਹੈ ਕਿ ਉੱਥੇ ਕੋਈ ਐਸ.ਪੀ. ਸੀ ਦਾ ਨੁਮਾਇੰਦਾ ਹੁੰਦਾ ਜਾਂ ਉਹਦੇ ਕੋਈ ਅਧਿਕਾਰੀ ਹੁੰਦੇ ਕੋਈ ਬੁਲਾਰੇ ਉੱਥੇ ਹੁੰਦੇ ਤਾਂ ਉਹ ਚੀਜ਼ ਰੋਕੀ ਜਾ ਸਕਦੀ ਸੀ ਉਸ ਮੌਕੇ ਦੇ ਉੱਤੇ ਇਸੇ ਕਰਕੇ ਕੀ ਕਾਰ ਮਿਲਦੀ ਕਿਸੇ ਗੱਲ ਕਰਦੇ ਆਂ ਦੇਖੋ ਸ਼੍ਰੋਮਣੀ ਕਮੇਟੀ ਨੂੰ ਤੱਕਨੋ ਕੰਨੀ ਇਸ ਗੱਲ ਦੀ ਖਬਰ ਬਣੀ ਜੇ ਖਬਰ ਹੁੰਦੀ ਮੈਂ ਬਾਅਦ ਇਹ ਨਾ ਕਹਿੰਦਾ ਸਾਡਾ ਜੇ ਕੋਈ ਉਸੇ ਆਪਣਾ ਪ੍ਰਚਾਰਕ ਹੁੰਦਾ ਜਾਂ ਕੋਈ ਮੈਂਬਰ ਸਾਡਾ ਹੁੰਦਾ ਤੇ ਨੈਚੁਰਲੀ ਉਹਨੇ ਇੱਕਦਮ ਇਹ ਤੇ ਰਿਐਕਟ ਕਰਨਾ ਸੀ ਇਸ ਕਰਕੇ ਮੈਂ ਤਾਂ ਹੀ ਕਹਿੰਦਾ ਆ ਬਈ ਲिटल ਨੋਲੇਜ ਇਜ਼ ਡੇਂਜਰਸ ਸਿੰਕ ਤਾਂ ਮੈਨੂੰ ਮੰਤਰੀ ਆਪਣੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਆ ਉਹ ਦਿਨ ਸ਼ਾਇਦ ਕੋਲਫਾਜ਼ ਵਰਤੇ ਹੋਣ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਦੇਖੋ ਤੁਸੀਂ ਅਕਲਮੰਦ ਬੱਧ ਹੋਵੋਗੇ ਸਰਕਾਰ ਚਲਾਉਣੇ ਆ ਪਰ ਧਾਰਮਿਕ ਖੇਤਰ ਦੇ ਵਿੱਚ ਬਹੁਤ ਬਾਰੀ ਅਵਗਿਆ ਜਾਣਕਾਰ ਬੰਦੇ ਵੀ ਕਰ ਜਾਂਦੇ ਇਹ ਤਾਂ ਪੈਰ ਪੈਰ ਸੋਚ ਸੋਚ ਕੇ ਪੈਰ ਧਰਨਾ ਪੈਂਦਾ ਤੇ ਜੇ ਜਿਹਦੀ ਸ਼ੁਰੂਆਤ ਹੀ ਆਪਾਂ ਇਦਾਂ ਦੀ ਕਰਤੀ ਆ ਤੇ ਫਿਰ ਗਾਂ ਕਿੱਥੇ ਜਾ ਕੇ ਖੜੀ ਹੋਊਗੀ ਗੱਲ ਇਹ ਆਪਾਂ ਨਾਲ ਜੀ ਮਨਜੀਤ ਸਿੰਘ ਆਏ ਸੀਗੇ ਸੋਚੀ ਉਹਨਾਂ ਨਾਲ ਗੱਲਬਾਤ ਨਹੀਂ ਹੋਈ ਸੀ ਮੇਰੀ ਉਸ ਦਿਨ ਗੱਲਬਾਤ ਤੁਸੀਂ ਅੱਜ ਮੀਡੀਆ ਤੇ ਸਾਨੂੰ ਉਹਨਾਂ ਨੂੰ ਮੈਸੇਜ ਦੇ ਰਹੇ ਹੋ ਬੜੀ ਤੁਹਾਨੂੰ ਸਮਝਦਾ ਕੋਈ ਕੋਈ ਸਾਹਮਣੇ ਬੈਠ ਕੇ ਜੀ ਗੱਲ ਕਰ ਨਹੀਂ ਸਕਦੇ ਮੈਂ ਉਸ ਦਿਨ ਉਹਨਾਂ ਦੇ ਨਾਲ ਜਿਸ ਮੁੱਦੇ ਤੇ ਉਹ ਆਏ ਸੀਗੇ ਜੀ ਉਹ ਮੁੱਦਾ ਹਾਲੇ ਵੀ ਚੱਲ ਰਿਹਾ ਉਸ ਮੁੱਦੇ ਤੇ ਗੱਲ ਕੀਤੀ ਸੀ ਤੇ ਹੁਣ ਫਿਰ ਜਾ ਕੇ ਕਰਾਂਗੇ ਗੱਲ ਉਹਨਾਂ ਦੇ ਨਾਲ ਵੀ ਭਾਈ ਆ ਸਾਡੀ ਆਪਣੀ ਤਜਵੀਜ਼ ਹੈਗੀ ਹੈ ਇਸ ਤਜਵੀਜ਼ ਦੇ ਉੱਤੇ ਖੜੇ ਹੋਵੋ ਆਪਾਂ ਨਾ ਤੁਸੀਂ ਇਲਾੰਬਾ ਲਾਓ ਨਾ ਲੋਕ ਤਤੇ ਹੋਣ ਤੇ ਫਿਰ ਜੇ ਆਪਾਂ ਗਾਂ ਦੀ ਗਾਂ ਏਦਾਂ ਚੱਲੀ ਗਏ ਫਿਰ ਕਿਤੇ ਨਾ ਕਿਤੇ ਫੇਰ ਕਤਾਹੀ ਹੋ ਗਈ ਫਿਰ ਮੋੜ ਕੋਣ ਕੀ ਹੋਏ ਕੰਮ ਹੋਊਗਾ ਸੁਰੱਖਿਆ ਸਰਕਾਰ ਦੀ ਜ਼ਿੰਮੇਵਾਰੀ ਹੈ 14 ਤਰੀਕ ਤੋਂ ਤੱਕ ਦੀ ਬੇਸ਼ੁਰੂ ਹੋਈ ਹੈ ਹਾਲੇ ਤੱਕ ਦੋਸ਼ੀ ਵੀ ਨਹੀਂ ਉਦੋਂ ਵੀ ਮੁੱਖ ਮੰਤਰੀ ਸਾਹਿਬ ਨੂੰ ਮੈਂ ਅੰਦਰ ਕਿਹਾ ਸੀ ਉਸ ਦਿਨ ਸੀਪੀ ਸਾਹਿਬ ਵੀ ਇੱਥੇ ਸਗੇ ਉਹ ਅੱਜ ਵੀ ਨਾ ਕੱਲ ਮੈਨੂੰ ਟੈਲੀਫੋਨ ਉਹਨਾਂ ਦਾ ਆਇਆ ਸੀ ਅੱਜ ਸਵੇਰੇ ਵੀ ਆਇਆ ਤੇ ਮੈਂ ਉਹਨੂੰ ਬੇਨਤੀ ਕੀਤੀ ਸੀ ਵੀ ਕਨਸਟੈਂਟਲੀ ਲਗਾਤਾਰ ਈਮੇਲ ਰੋਜ਼ ਆਉਂਦੀ ਆ ਤੇ ਤੁਸੀਂ ਇਹਦਾ ਕੋਈ ਮੰਦਵਾਤ ਕਰੋ ਉਹ ਕਹਿੰਦੇ ਸੀ ਪੂਰੇ ਜ਼ੋਰ ਦੇ ਨਾਲ ਲੱਗੇ ਆ ਸ਼ਾਇਦ ਕੋਈ ਇਹ ਜਿਹੜਾ ਕਿਉਂਕਿ ਅਮਰੀਕਾ ਦਾ ਆਇਆ ਚੱਲਦਾ ਸਾਰਾ ਸਿਸਟਮ ਉਹਦੇ ਵਿੱਚ ਉਹ ਇਨਫੋਰਮੇਸ਼ਨ ਦਿੰਦੇ ਹੀ ਨਹੀਂ ਉਹ ਕੋਈ ਵਿਧ ਹੈਡ ਕਰ ਲੈਂਦੇ ਆ ਤੇ ਪਰ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਹਾਂ ਤੁਸੀਂ ਐਡੀ ਵੱਡੀ ਇੰਡੀਆ ਤਾਕਤ ਆ ਪੰਜਾਬ ਦੇ ਵਿੱਚ ਸਰਕਾਰ ਆ ਆਪਦੀ ਤੇ ਇਹਦਾ ਤੁਰੰਤ ਕੋਈ ਜਿਹੜਾ ਆ ਪਤਾ ਕਲੂ ਲਾਓ ਕਿੱਥੇ ਜਾ ਕੇ ਗੱਲ ਖੜੀ ਆ ਸਰਦਾਰ ਜੀ ਸਹਿ ਬੰਦਿਆਂ ਨੇ ਪਤਾ ਲੱਗਾ ਕਿ ਹੋਰ ਵੀ ਸਟੇਟਾਂ ਦੇ ਵਿੱਚ ਧਰਮਤਾ ਦਾ ਨੂੰ ਦੂਜਾ ਤੀਜਾ ਧਾਵਾ ਕਰਦੇ ਵੀ ਮੇਲਾ ਕੀ ਥੀਏ ਕਰਨ ਦੂਜੀ ਸਟੇਟ ਵਾਲਾ ਉਹ ਬੰਦੇ ਫੜ ਕੇ ਲੈ ਜਾਣਗੇ ਅਸੀਂ ਪੁੱਛ ਕੇ ਕਰਾਂਗੇ ਅਸੀਂ ਕਿੱਛ ਪੱਟ ਨਹੀਂ ਦੇ ਨਹੀਂ ਦੇਖੋ ਹੁਣ ਗੱਲ ਤਾਂ ਕੋਈ ਕਲੂ ਲੱਗੋ ਪਹਿਲਾਂ ਇਹਨਾਂ ਨੇ ਦੋ ਬੰਦੇ ਕੋਈ ਰਾਉਂਡ ਅਪ ਕੀਤੇ ਜੇ ਵੀ ਕੋਈ ਸਟੇਟਾ ਕੋਸ਼ਿਸ਼ ਕਰਨ ਦੀਆਂ ਬੰਦੇ ਕੋ ਰਾਉਂਡ ਅਪ ਕੀਤੇ ਆ ਚਲੋ ਇਹ ਮੈਂ ਕਹਿੰਦਾ ਜਿੰਨਾ ਚਿਰ ਕੋਈ ਸਟ੍ਰੌਂਗ ਕੋ ਬੰਦਾ ਇਹਨਾਂ ਨੂੰ ਕਲੂ ਨਹੀਂ ਮਿਲਦਾ ਤੇ ਮੈਂ ਤਾਂ ਮੈਂ ਕਹਿੰਦਾ ਜੇ ਉਹ ਵੀ ਦੂਜੀਆਂ ਸਰਕਾਰਾਂ ਨੂੰ ਵੀ ਆਈਆਂ ਆਸਰ ਕਲੂ ਤਾਂ ਲੱਭਣਾ ਕਿ ਕਿੱਥੋਂ ਗੱਲ ਚੱਲ ਰਹੀ ਆ ਕਿਉਂਕਿ ਸਭ ਸਰਕਾਰਾਂ ਸਫਲ ਪਾਰੇ ਤੇ ਉਸਤਾਦ ਜੀ ਸੁਖਮਿਤ ਮਿੱਟੀ ਦਾ ਗੋਪ ਤੇ ਗ੍ਰਹਿ ਮੰਤਰੀ ਨੂੰ ਵੀ ਮਿਲੇਗਾ ਜੀ ਇੱਕ ਤਨੂ ਪਾ ਰਹੀ ਤੁਸੀਂ ਦੇਖੋ ਇੱਕ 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 ਦਸਤੂਰ ਹੁੰਦਾ ਪ੍ਰਾਈਮ ਮਿੰਟਰ ਸਾਹਿਬ ਨੂੰ ਚਿੱਠੀ ਲਿਖੀ ਆ ਉਹ ਲਿਖੀ ਸੀ 350 ਸਾਲਾਂ ਲਈ ਹੁਣ ਹੋਮ ਮਿਨਿਸਟਰ ਸਾਹਿਬ ਨੂੰ ਉਦਾਂ ਜਿਹੜਾ ਸਾਡਾ ਪ੍ਰਿੰਟ মিডিਆ ਉਹਦੇ ਵਿੱਚ ਰਿਕਵੈਸਟ ਕੀਤੀ ਸੀ ਆ ਸਾਰੀਆਂ ਈਮੇਲਾਂ ਦਾ ਬੇਰਬਾ ਲਾ ਕੇ ਉਹ ਉਹਨਾਂ ਨੂੰ ਭੇਜ ਦਿੱਤੀ ਆ ਤੇ ਹੁਣ ਜਦਨ ਕਰਾਂਗੇ ਉਹਨਾਂ ਦਾ ਤੁਰੰਤ ਜਾ ਕੇ ਮੀਟਿੰਗ ਦਾ ਸਮਾਂ ਮਿਲ ਜਾਏ ਤੇ ਆਪਾਂ ਮੀਟਿੰਗ ਕਰ ਲਈਏ ਕੋਈ ਮੁੱਖ ਮੰਤਰੀ ਸਾਹਿਬ ਨੂੰ ਕੋਈ ਸੀ ਲਿਖਤ ਦੇ ਰਿਚਤੇ ਜਾਂ ਜੀ ਕੋਈ ਪੱਤਰ ਇਸ ਬਾਬਤ ਕੀ ਇਹ ਆ ਹੁਣ ਤੁਹਾਡੇ ਸਾਹਮਣੇ ਆ ਪੱਤਰ ਹੀ ਆ ਜਿਹੜਾ ਤੁਹਾਨੂੰ ਅੱਜ ਕੱਲ ਦਾ ਪੱਤਰ ਇਲੈਕਟ੍ਰੋਨ ਆ ਲੈਕਡਾ ਹੁਣ ਇੱਕ ਮੀਡੀਆ ਉਹ ਦੇਖੋ ਇਟਸ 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 ਆਪੇ ਜਿਹੜੀਆਂ ਆ ਰਹੀਆਂ ਮੁੱਖ ਮੰਤਰੀ ਸਾਹਿਬ ਦੇ ਨਾਂ ਤੇ ਆ ਰਹੀਆਂ ਤੇ ਮੁੱਖ ਮੰਤਰੀ ਸਾਹਿਬ ਦੇ ਨਾਂ ਤੇ ਜਾ ਰਹੀਆਂ ਉਹਨਾਂ ਦਾ ਵੀ ਆਪਣਾ ਦਫ਼ਤਰ ਆ ਪੂਰਾ ਪੰਜਾਬ ਸਰਕਾਰ ਐਡੀ ਚਲਾਉਂਦੇ ਆ। ਨਗਰ ਵਾਲੇ ਮਸਲੇ ਦੀ ਗੱਲ ਕਰ ਰਹੇ ਹਾਂ। ਉਸ ਸੰਬੰਧਿਤ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਕੁਝ ਭੇਜਿਆ ਜੀ ਕਿ ਇਹ ਅਨਹੋਣੀ ਉੱਤੇ ਹੋਈ ਹੈ ਘਟਨਾ ਬਾਕੀ ਮਿਆਦਾਂ ਇਹ ਦੇਖੋ ਇਹ ਇਹ ਜਿਹੜਾ ਕੰਮ ਹੁੰਦਾ ਜਿੱਦਾਂ ਅਮਰਪਾਲ ਨੇ ਕਿਹਾ ਇਹ ਅਕਾਲ ਤਖਤ ਨੇ ਦੇਖਣਾ ਹੁੰਦਾ। ਅਸੀਂ ਤਾਂ ਕਿਉਂਕਿ ਜੋ ਕੁਝ ਹੋਇਆ ਕੱਲ ਦਾ ਮੈਂ ਕੱਲ ਭਾਵੇਂ ਬਿਆਨ ਵੀ ਜਾਰੀ ਕਰ ਦਿੱਤਾ ਸੀ ਪਰ ਅੱਜ ਮੈਂ ਅੰਮ੍ਰitsar ਆਇਆ ਸੀ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਕਸ਼ਟ ਦਿੱਤਾ ਤੇ ਉਹ ਰੋਜ਼ੀ-ਰੋਜ਼ ਸੁਣਦੇ ਹੀ ਆ। ਸਾਤ ਤੋਂ ਬਾਅਦ ਸੁਣਦੇ ਆ ਤੇ ਸੋਸ਼ਲ ਮੀਡੀਆ 'ਚ ਵੱਧ ਐਕਟਿਵ ਆ ਸਾਤ ਤੋਂ ਤਾਂ। ਗੱਲ ਕਰਨੀ ਚਾਹੀਦੀ ਵੀ ਆਪਾਂ ਬੈਠ ਕੇ ਕਰਦੇ ਆ ਕੋਈ ਪੈਰਲਲ ਪ੍ਰੋਗਰਾਮ ਨਹੀਂ ਕਰਾਂਗੇ ਮੈਂ ਕਹਿੰਦਾ ਆ ਐਸੇ ਗੱਲ ਤੋਂ ਬਾਅਦ ਅਸੀਂ ਬੈਠ ਲੈਨੇ ਆ ਕੋਈ ਸਾਡਾ ਕੋਈ ਝਗੜਾ ਥੋੜਾ ਕੋ ਬੱਟ ਥੋੜੋ ਬੰਨਣੀ ਆ ਮਨਾਉਣੀ ਦਾ ਖਾਲਸੇ ਜਹੋ ਜਲਾਲ ਦੇ ਨਾਲ ਸਤਗੁਰਾਂ ਦਾ ਛੇਤੀ ਗੁਰਪੁਰ ਮਨਾਉਣਾ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਗੁਰਤਾ ਗਦੀ ਦਿਵਸ ਮਨਾਉਣਾ ਤੇ ਬੈਠ ਕੇ ਬੈਠ ਕੇ ਮਨਾਵਾਂਗੇ ਤੇ ਫਿਰ ਇਹ ਕੋਈ ਇਹ ਤਾਂ ਹੈ ਨਹੀਂ ਵੀ ਆਪਾਂ ਇੱਕ ਦੂਜੇ ਤੋਂ ਕੋ ਆਪਣੇ ਵੱਖ ਹੋਏ ਹੋਵਾਂ ਉਹ ਪੰਜਾਬ ਸਰਕਾਰ ਚਲਾ ਰਹੀ ਸ਼ੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਆਪ ਦੇ ਚਾਲ ਚਲਾ ਰਹੀ ਬਹਿ ਲਾਂਗੇ ਜਾਵਾਂਗੇ ਅਸੀਂ ਆਪਣੇ ਤੌਰ ਤੇ ਵੀ ਜਾਵਾਂਗੇ 3 ਸਾਲ ਚ 13 ਸਮਾਰਕ ਹੋਏ ਵੱਡੇ ਜਿੰਨੇ ਸਰਕਾਰ ਨੇ ਕਦੀ ਸ਼ੁਕੁਲਿਤ ਨਹੀਂ ਕੀਤੀ ਨਾ ਸਵਾਗਤ ਕੀਤਾ ਹੁਣ ਕਿਉਂ ਜ਼ਿੰਦਗੀ ਕੀਤੀ ਜਾ ਰਹੀ ਹੈ ਬਜਾਏ ਇਨਫਰਾਸਟ੍ਰਕਚਰ ਡਿਵੈਲਪ ਕਰ ਦੇ ਬਜਾਏ ਸੁਰੱਖਿਆ ਪ੍ਰਦਾਨ ਕਰਨ ਦੇ ਉਹ ਜ਼ਿੰਮੇਵਾਰੀ ਨਹੀਂ ਪੂਰੀ ਕੀਤੀ ਜਾ ਰਹੀਆਂ ਪਰ ਅਲੱਗ ਸਟਾਫ ਦੀ ਬਣਾਉਣ ਦੀ ਕਿਉਂ ਜ਼ਿੰਦਗੀ ਕੀਤੀ ਜਾ ਰਹੀ ਹੈ ਦੇਖੋ ਤੁਸੀਂ ਮੇਰੇ ਤੋਂ ਬਿਹਤਰ ਜਾਣਦੇ ਆ ਮੈਂ ਉਹ ਦਿਨ ਸਾਰਾ ਤੁਹਾਨੂੰ ਦੱਸਿਆ ਸੀ ਕਿ ਮਾਰਚ 22 ਚ ਸਰਕਾਰ ਆਈ ਆ ਤੇ ਮਈ 22 ਤੋਂ ਅਸੀਂ ਤਕਰੀਬਨ ਵੱਡੀਆਂ ਛਤਾਵਾਂ ਦੀਆਂ ਮਨਾਈਆਂ 11 ਉਹਨਾਂ ਛਤਾਵਾਂ ਦੀਆਂ ਦੇ ਵਿੱਚ ਨਾ ਕਿਸੇ ਪੱਖ ਦੀ ਵੀ ਸ਼ਮੂਲੀਅਤ ਸ਼ੋਮਣੀ ਕਮੇਟੀ ਦਾ ਨਾਂ ਕਰਨ ਤੇ ਨਾ ਆਪਣੇ ਦੌਰ ਦੇ ਯਤਨ ਕਰਨਾ ਤੇ ਹੁਣ ਜੇ ਇਹ ਨਵੰਬਰ ਦੇ ਵਿੱਚ ਮਨਾਉਣ ਜਾ ਰਹੇ ਆ ਤੇ ਉਹਦੇ ਪਿੱਛੇ ਕੀ ਆਬਜੈਕਟ ਹੈ ਤੁਸੀਂ ਬਿਹਤਰ ਜਾਣਦੇ ਆ ਸਾਰੇ ਮੇਰੇ ਤੋਂ ਵੱਧ ਜਾਣਦੇ ਆ ਤੁਸੀਂ ਵੀ ਤਾਂ ਜਾਣਦੇ ਆ ਨਾ ਬਈ ਇਹਦੇ ਪਿੱਛੇ ਹੁਣ ਕੀ ਅਲਟੀਰੀ ਦਾ ਮੋਟਿਵ ਆ ਉਹ ਸਾਨੂੰ ਦੀ ਕਾਫੀ ਸਰਕਾਰਾਂ ਦਾ ਇਹ ਤਾਂ ਨੂੰ ਵੀ ਲੱਗਦਾ ਇੱਥੇ ਕਿਉਂ ਬਰਾਰੀ ਅੜੀ ਹੋਈ ਹੈ ਸਰਕਾਰ ਦੀ ਵੀ ਇੱਥੇ ਹੀ ਅਸੀਂ ਮਨਾਉਣੀ ਹੈ ਜੀ ਨਵੰਬਰ ਦੇ 8 ਜਿਹੜਾ ਉਸ ਤੋਂ ਬਾਅਦ ਕੋਹ ਤਿੰਨ ਮਹੀਨੇ ਬਾਅਦ